ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਗ ਮਹੱਲਾ ਪੰਜਵਾ। ਅੰਮ੍ਰਿਤ ਨਾਮ ਮਨਹ ਆਧਾਰੋ, ਜਿਨ ਦੀਆ ਤਿਸ ਕੈ ਕੁਰਬਾਨੈ, ਗੁਰ ਪੂਰੇ ਨਮਸਕਾਰੋ। ਰਹਾਉ। ਬੂਝੀ ਤ੍ਰਿਸ਼ਨਾ ਸਹਿਜ ਸੁਹੇਲਾ।
ਬੂਝੀ ਪਦ ਪੋਲਾ ਹੀ ਉਚਾਰਨ ਕਰਨਾ ਹੈ। ਬੂਝੀ ਤ੍ਰਿਸ਼ਨਾ ਸਹਿਜ ਸੁਹੇਲਾ।
ਕਾਮ ਕ੍ਰੋਧ ਬਿਖ ਜਾਰੋ, ਆਇ ਨਾ ਜਾਇ ਬਸੈ ਇਹ ਠਾਹਰ, ਜਹ ਆਸਨ ਨਿਰੰਕਾਰੋ। ਏਕੈ ਪ੍ਰਗਟ ਏਕੈ ਗੁਪਤਾ, ਏਕੈ ਧੁੰਦੂਕਾਰੋ।
ਏਕੈ ਪ੍ਰਗਟ ਏਕੈ ਗੁਪਤਾ, ਇੱਥੇ ਵਿਸਰਾਮ ਹੈ। ਏਕੈ ਧੁੰਦੂਕਾਰੋ।
ਆਦ ਮੱਧ ਅੰਤ ਪ੍ਰਭ ਸੋਈ, ਕਹੋ ਨਾਨਕ ਸਾਚ ਵਿਚਾਰੋ।
ਸਾਰਗ ਮਹੱਲਾ ਪੰਜਵਾ। ਬੇਨ ਪ੍ਰਭ ਰਹਿਨ ਨਾ ਜਾਏ ਘਰੀ, ਸਰਬ ਸੂਖ ਤਾਹੂ ਕੈ ਪੂਰਨ, ਜਾ ਕੈ ਸੁਖ ਹੈ ਹਰੀ। ਰਹਾਉ। ਮੰਗਲ ਰੂਪ ਪ੍ਰਾਨ ਜੀਵਨ ਧਨ, ਸਿਮਰਤ ਅਨੰਦ ਘਨਾ। ਵੱਡ ਸਮਰੱਥ ਸਦਾ ਸਾਧ ਸੰਗੇ, ਗੁਣ ਰਸਨਾ ਕਵਨ ਭਨਾ। ਥਾਨ ਪਵਿੱਤਰਾ ਮਾਨ ਪਵਿੱਤਰਾ, ਪਵਿੱਤਰ ਸੁਨਨ ਕਹਿਨ ਹਾਰੇ। ਕਹੋ ਨਾਨਕ ਤੇ ਭਵਨ ਪਵਿੱਤਰਾ, ਜਾ ਮਹਿ ਸੰਤ ਤੁਮਾਰੇ।
ਸਾਰਗ ਮਹੱਲਾ ਪੰਜਵਾ। ਰਸਨਾ ਜਪਤੀ ਤੂੰ ਹੀ ਤੂੰ ਹੀ, ਮਾਤ ਗਰਭ ਤੁਮ ਹੀ ਪ੍ਰਤਪਾਲਕ, ਮਿਰਤ ਮੰਡਲ ਇਕ ਤੁਹੀ।
ਹਾਂ, ਪਹਿਲਾਂ ਤੂੰ ਹੀ ਤੂੰ ਹੀ ਪਦ ਆਇਆ ਹੈ, ਹੁਣ ਔਂਕੜ ਦੇ ਨਾਲ ਤੂੰ ਹੀ, ਮ੍ਰਿਤ ਮੰਡਲ ਇੱਕ ਤੂੰ ਹੀ।
ਰਹਾਉ। ਤੁਮਹਿ ਪਿਤਾ ਤੁਮ ਹੀ ਫੁਨ ਮਾਤਾ, ਤੁਮਹਿ ਮੀਤ ਹਿਤ ਭਰਾਤਾ, ਤੁਮ ਪਰਵਾਰ ਤੁਮਹਿ ਆਧਾਰਾ, ਤੁਮਹਿ ਜੀ ਪ੍ਰਾਨ ਦਾਤਾ, ਤੁਮਹਿ ਖਜੀਨਾ ਤੁਮਹਿ ਜਰੀਨਾ, ਤੁਮ ਹੀ ਮਾਨਕ ਲਾਲਾ।
ਤੁਮ ਹੈ ਖਜੀਨਾ ਤੁਮ ਹੈ ਜਰੀਨਾ, ਤੁਮ ਹੀ ਮਾਣਿਕ ਲਾਲਾ।
ਤੁਮਹਿ ਪਾਰ ਜਾਤ ਗੁਰ ਤੇ ਪਾਏ, ਤੋ ਨਾਨਕ ਭਏ ਨਿਹਾਲਾ।
ਸਾਰਗ ਮਹੱਲਾ ਪੰਜਵਾ। ਜਾਹੂ ਕਾਹੂ ਆਪਣੋ ਹੀ ਚਿਤ ਆਵੈ, ਜੋ ਕਾਹੂ ਕੋ ਚੇਰੋ ਹੋਵਤ, ਠਾਕੁਰ ਹੀ ਪਹਿ ਜਾਵੈ। ਰਹਾਉ। ਆਪਣੇ ਪਹਿ ਦੂਖ ਆਪਣੇ ਪਹਿ ਸੂਖਾ, ਆਪਣੇ ਹੀ ਪਹਿ ਬਿਰਥਾ।
ਆਪਣੇ ਹੀ ਪਹਿ ਬਿਰਥਾ।
ਆਪਣੇ ਪਹਿਮਾਨ ਆਪਣੇ ਪਹਿਤਾਨਾ।
ਪਹਿਤਾਨਾ ਇਕੱਠਾ ਨਹੀਂ ਕਹਿਣਾ, ਇਹ ਸਾਰੇ ਨਾ ਆਪਣੇ ਪਹਿ ਮਾਨ, ਆਪਣੇ ਪਹਿ ਤਾਨਾ, ਆਪਣੇ ਹੀ ਪਹਿ ਅਰਥਾ, ਯਾਨੀ ਪਹਿ ਪਦ ਤੇ ਥੋੜਾ ਜਿਹਾ ਠਹਿਰਾ ਦੇ ਕੇ ਬੋਲੋ।
ਆਪਣੇ ਪਹਿ ਮਾਨ ਆਪਣੇ ਪਹਿ ਤਾਨਾ, ਆਪਣੇ ਪਹਿ ਆਪਣੇ ਹੀ ਪਹਿ ਅਰਥਾ।
ਆਪਣੇ
ਕਿਨ ਹੀ ਰਾਜ ਜੋਬਨ ਧਨ ਮਿਲਖਾ, ਕਿਨ ਹੀ ਬਾਪ ਮਹਤਾਰੀ। ਸਰਬ ਥੋਕ ਨਾਨਕ ਗੁਰ ਪਾਏ, ਪੂਰਨ ਆਸ ਹਮਾਰੀ।
ਸਾਰਗ ਮਹੱਲਾ ਪੰਜਵਾ। ਝੂਠੋ ਮਾਇਆ ਕੋ ਮਦ ਮਾਨ।
ਇਹ ਝੂਠੋ ਪਦ ਤੇ ਹੀ ਵਿਸਰਾਮ ਲਾਉਣਾ ਹੈ। ਝੂਠੋ ਮਾਇਆ ਕੋ ਮਦ ਮਾਨ।
ਧਰੋਹ ਮੋਹ ਦੂਰ ਕਰ ਬਪੁਰੇ, ਸੰਗ ਗੋਪਾਲਹਿ ਜਾਨ। ਰਹਾਉ। ਮਿਥਿਆ ਰਾਜ ਜੋਬਨ ਅਰ ਉਮਰੇ, ਮੀਰ ਮਲਕ ਅਰ ਖਾਨ। ਮਿਥਿਆ ਕਾਪਰ ਸੁਗੰਧ ਚਤੁਰਾਈ, ਮਿਥਿਆ ਭੋਜਨ ਪਾਨ। ਦੀਨ ਬੰਦਰੋ ਦਾਸ ਦਾਸਰੋ, ਸੰਤਨ ਕੀ ਸਾਰਾਨ।
ਦੀਨ ਬੰਦਰੋ ਦਾਸ ਦਾਸਰੋ, ਬੰਦਰੋ ਧੱਦੇ ਨਾਲ ਬੋਲਣਾ, ਦੱਦਾ ਨਹੀਂ ਲਾਉਣਾ, ਬੰਦਰੋ ਨਹੀਂ ਕਹਿ ਜਾਣਾ। ਦੀਨ ਬੰਦਰੋ ਦਾਸ ਦਾਸਰੋ, ਇੱਥੇ ਵਿਸਰਾਮ। ਸੰਤਹਿ ਕੀ ਸਾਰਾਨ।
ਮੰਗਨ ਮੰਗਉ ਹੋਏ ਅਚਿੰਤਾ, ਮੇਲ ਨਾਨਕ ਕੇ ਹਰ ਪ੍ਰਾਨ।
ਸਾਰਗ ਮਹੱਲਾ ਪੰਜਵਾ। ਆਪਣੀ ਇਤਨੀ ਕਛੂ ਨਾ ਸਾਰੀ, ਆਪਣੀ ਪਦ ਤੇ ਵਿਸਰਾਮ ਲਾਉਣਾ ਹੈ। ਅਨਿਕ ਕਾਜ ਅਨਿਕ ਧਾ ਵਰਤਾ, ਉਰਜਿਓ ਆਨ ਜੰਜਾਰੀ। ਅਨਿਕ ਕਾਜ ਅਨਿਕ ਧਾ ਵਰਤਾ, ਧਾ ਦੇ ਵਿੱਚ ਡੈਸ਼ ਦੇ ਕੇ ਬੋਲਣਾ, ਧਾ ਵਰਤਾ ਨਹੀਂ ਕਹਿਣਾ, ਧਾ ਵਰਤਾ ਇਕੱਠਾ ਹੀ ਪਾਠ ਹੈ। ਉਰਜਿਓ ਆਨ ਜੰਜਾਰੀ। ਰਹਾਉ। ਦਿਓਸ ਚਾਰ ਕੇ ਦੀਸਹਿ ਸੰਗੀ, ਊਹਾ ਨਾਹੀ ਜਹ ਭਾਰੀ। ਤਿਨ ਸਿਓ ਰਾਚ ਮਾਚ ਹਿਤ ਲਾਇਓ, ਜੋ ਕਾਮ ਨਹੀਂ ਗਾਵਾਰੀ। ਜੋ ਕਾਮ ਨਹੀਂ, ਇੱਥੇ ਠਮਕ ਲੱਗੇਗੀ, ਗਾਵਾਰੀ। ਹਉ ਨਾਹੀ ਨਾਹੀ ਕਿਛ ਮੇਰਾ, ਨਾ ਨਾ ਹਮਰੋ ਬਸ ਚਾਰੀ। ਹਉ ਨਾਹੀ ਨਾਹੀ ਕਿਛ ਮੇਰਾ, ਇੱਥੇ ਵਿਸਰਾਮ ਹੈ। ਨਾ ਹਮਰੋ ਬਸ ਚਾਰੀ, ਬਸ ਥੋੜਾ ਜਿਹਾ ਕੱਸ ਕੇ ਬੋਲਣਾ ਹੈ। ਕਰਨ ਕਰਾਵਨ ਨਾਨਕ ਕੇ ਪ੍ਰਭ, ਸੰਤਨ ਸੰਗ ਉਧਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।